ਜਿਹੜੀ ਰੋਟੀ ਮੈਂ ਦੱਸਣੀ ਆ, ਉਹਦੇ ਨਾਲ ਵਜਨ ਘਟਣਾ, ਜਿਹੜੀ ਤੁਸੀਂ ਖਾਂਦੇ ਹੋ ਉਹਦੇ ਨਾਲ ਵਜਨ ਵਧਣਾ, ਫਰਕ ਕੀ ਆ? ਤੁਸੀਂ ਕੱਲੀ ਕਣਕ ਦੀ ਰੋਟੀ ਖਾਣੀ ਆ, ਉਹ ਵੀ ਤਿੰਨ ਚਾਰ ਖਾਂਦੇ ਹੋ, ਨਾਲ ਕੋਈ ਵੀ ਦਾਲ ਸਬਜ਼ੀ ਲੈ ਲਈ, ਥੋੜਾ ਜਿਹਾ ਦਹੀਂ ਹੋ ਗਿਆ ਤੇ ਸੈਲਡ ਕੋਈ ਖਾ ਲਿਆ, ਕੋਈ ਨਹੀਂ ਖਾਂਦਾ। ਹੁਣ ਇਹ ਮੀਲ ਦੇ ਵਿੱਚ ਕੀ ਆ? ਹਾਈ ਕਾਰਬੋਹਾਈਡਰੇਟਸ, ਜਿਹਨੇ ਇਨਸੂਲਿਨ ਸਪਾਈਕ ਕਰਨਾ, ਸਾਰੀ ਫੈਟ ਤੁਹਾਡੇ ਸਟਮਕ ਤੇ ਸਟੋਰ ਹੋਣੀ ਹੈ ਤੇ ਤੁਹਾਨੂੰ ਕਾਫੀ ਪ੍ਰੋਬਲਮਸ ਵੀ ਕ੍ਰੀਏਟ ਹੋਣ ਲੱਗ ਜਾਣੀਆਂ ਨੇ। ਰੋਟੀ ਖਾਣੀ ਕਿਵੇਂ? ਇੱਕ ਤਾਂ ਕੱਲੀ ਕਣਕ ਨਾ ਖਾਓ, ਉਹ ਮਲਟੀਗ੍ਰੇਨ ਆਟਾ ਲੈ ਲਓ, ਰਾਗੀ, ਜਵਾਰ, ਬਾਜਰਾ, ਬੇਸਣ, ਓਟਸ। ਜਿਹੜੀ ਨਾਲ ਦਾਲ ਸਬਜ਼ੀ ਖਾਣੀ ਆ, ਉਹ ਜਿਵੇਂ ਹਰੀ ਮੂੰਗੀ, ਚਿੱਟੇ ਛੋਲੇ, ਕਾਲੇ ਛੋਲੇ, ਰਾਜਮਾ, ਪਨੀਰ, ਸੋਇਆਬੀਨ। ਇਹ ਤੋਂ ਤੁਹਾਨੂੰ ਕੀ ਮਿਲਣਾ? ਹਾਈ ਪ੍ਰੋਟੀਨ ਮਿਲ ਜਾਣਾ। ਜਿਹੜੀ ਰੋਟੀ ਬਣਾਉਣੀ ਆ, ਉਹ ਤੋਂ ਕੰਪਲੈਕਸ ਗੁੱਡ ਕਾਰਬਸ ਮਿਲਣੇ ਆ। ਦਹੀਂ 2 ਤੋਂ 250 ਗ੍ਰਾਮ ਖਾਣਾ, ਜਿਹਦੇ ਤੋਂ ਤੁਹਾਨੂੰ ਪ੍ਰੋਬਾਇਓਟਿਕਸ ਮਿਲੂਗਾ, ਤੁਹਾਡੀ ਗਟ ਹੈਲਥ ਠੀਕ ਰਹੂਗੀ। ਨਾਲ ਆਲਮੰਡ 10 10 ਕੁ ਤੁਸੀਂ 8 ਤੋਂ 10 ਬਦਾਮ ਖਾ ਲਓ, ਜਿਹਦੇ ਤੋਂ ਤੁਹਾਨੂੰ ਗੁੱਡ ਫੈਟ ਮਿਲ ਜਾਣੀ ਆ। 2 ਤੋਂ 250 ਗ੍ਰਾਮ ਤੁਸੀਂ ਸੈਲਡ ਖਾਣਾ, ਜਿਹਦੇ ਤੋਂ ਹਾਈ ਫਾਈਬਰ ਮਿਲਣਾ। ਸੋ ਇਹ ਕੰਪਲੀਟ ਨਿਊਟ੍ਰੀਸ਼ਨ ਆ, ਜਿਹਨੂੰ ਕਹਿ ਦਿੰਦੇ ਆ ਬੈਲੈਂਸ ਮੀਲ। ਹੁਣ ਦਿਨ ਦੇ ਵਿੱਚ ਤੁਸੀਂ ਇਹੋ ਜਿਹੇ ਤਿੰਨ ਮੀਲ ਖਾਓਗੇ, ਤੁਹਾਡਾ ਵਜਨ ਡੈਫੀਨੇਟਲੀ ਘਟਣਾ ਹੀ ਘਟਣਾ। ਜਿਹੜੇ ਕਹਿੰਦੇ ਆ ਸਾਡਾ ਸਟਮਕ ਬਾਹਰ ਆ, ਉਹ ਇਹੋ ਜਿਹੀਆਂ ਮੀਲਸ ਪਲਾਨ ਕਰਨੀਆਂ ਪੈਣੀਆਂ ਨੇ, ਉਹਦੇ ਨਾਲ ਤੁਹਾਡੀ ਸਾਰੀ ਫੈਟ ਘਟਣੀ ਹੈ।